ਚੌਂਕੀ ਇੰਚਾਰਜ ਕੌੜੀਆਂ ਸੁਖਚੈਨ ਸਿੰਘ ਜੀ, ਪੰਜਾਬ ਪੁਲਿਸ ਖਨਾਲ ਖੁਰਦ, ਔਰ ਸਾਡੇ ਗਗਨ ਬਾਈ ਘਾਸੀ ਵਾਲਾ, ਉਹਨਾਂ ਵੱਲੋਂ ਸਾਰੇ ਰੈਫਰੀਆਂ ਦੇ ਲਈ ਵੱਡੇ ਮਾਣ ਪੁੱਜੇ ਆ। ਬਹੁਤ ਬਹੁਤ ਧੰਨਵਾਦ ਜੀ।
ਇਧਰਲੇ ਪਾਸੇ ਟੀਮ ਹੈ ਜਿਹੜੀ ਰਾਹ ਧਰਾਣਾ ਪਿੰਡ ਵਾਲੇ ਪਾਸੇ, ਇਹ ਕਹਿੰਦੇ ਬਾਬਾ ਘਮੰਡਗਿਰ ਸਪੋਰਟਸ ਕਲੱਬ ਰਾਹ ਧਰਾਣਾ ਦੀ ਟੀਮ ਹੈ, ਤੇ ਦੂਜੇ ਪਾਸੇ ਟੀਮ ਹੈ ਨਿਹਾਲਗੜ੍ਹ ਵਾਲੇ ਪਾਸੇ, ਉਹ ਟੀਮ ਹੈਗੀ ਗਊਸ਼ਾਲਾ ਭੁੱਲਣ ਦੀ।
ਪਹਿਲੀ ਰੇਡ ਤੇ ਗੁਰਪ੍ਰੀਤ ਹਰੀਕਾ ਜੋ ਕਿ ਮੀਤਾ ਸਰਪੰਚ ਦੇ ਭਰਾ ਨੇ ਆ ਰੇਡ ਦੇ ਉੱਤੇ 200 ਲੱਗਿਆ। ਲੈ ਵੀ ਨੰਬਰਾਂ ਵਾਲੇ ਕੋਲੋਂ ਪਰਾਂ ਹੋ ਜਾਓ।
ਘਾਟ ਵਾਲਾ ਪਹਿਲੀ KABADDI ਪਾ ਰਿਹਾ ਹੈ। ਰੈਫਰੀ ਸਾਹਿਬ ਸੰਭਲ ਕੇ, ਸਾਹਮਣੇ ਨਹੀਂ ਖੜਨਾ ਜਾਂ ਫਲੈਂਡ ਦੇ ਸਾਹਮਣੇ ਨਹੀਂ ਖੜਨਾ। ਮੈਂ ਪਹਿਲਾਂ ਵੀ ਦੇਖਿਆ ਵੀ ਜੇ ਇਸ ਤਰ੍ਹਾਂ ਫਿਰ ਰੌਲਾ ਪਊਗਾ, ਫਿਰ ਨੰਬਰ ਕਿੱਧਰ ਦਿਓਗੇ?
ਨਾਲੇ ਨੰਬਰ ਕਿੱਧਰ ਦੇਣਗੇ? ਪਹਿਲਾਂ ਵੀ ਇੱਕ ਵੀਡੀਓ ਵਾਇਰਲ ਹੋ ਗਈ ਸੀ, ਪਤਾ ਨਹੀਂ ਲੱਗਦਾ ਕੱਟ ਕੇ ਕਲਿੱਪ ਪੈਂਦਿਆਂ ਦਾ। ਆਓ ਮੈਦਾਨ ਦੇ ਵਿੱਚ ਪੈਂਦੀ ਰੇਡ ਤੇ ਸਾਹਮਣੇ ਕਹਿੰਦੇ ਚਰਨੀ।
ਬੱਲੇ ਬੱਲੇ, ਗੁੱਡੂ ਦਾ ਪੁੱਤਰ KABADDI ਪਾ ਰਿਹਾ ਤੇ ਕਹਿੰਦੇ ਸਾਹਮਣੇ ਇਹ ਰੱਜੀ ਭੁੱਲਣ ਵਾਲਾ, ਉਹ ਰੱਜੀ ਭੁੱਲਣ ਵਾਲਾ ਪਹਿਲੀ ਰੇਡ ਤੇ ਪਹਿਲਾ ਪੰਗਾ। ਉਂਗਲੀ ਤੇ ਰੁਮਾਲ ਘੁਮਾਉਂਦਾ ਦਿਲਵਰ ਜਾਨੀ, ਦਿਲਵਰ ਜਾਨੀ ਉਂਗਲੀ ਤੇ ਰੁਮਾਲ ਘੁਮਾਉਂਦਾ ਦਿਲਵਰ ਜਾਨੀ, ਰੁਮਾਲਾਂ ਘੁੰਮ ਗਈਆਂ ਪਹਿਲੀ ਰੇਡ ਤੇ। ਧਰਮਿਆ ਲਾਡੀ ਫਿਰ ਆ ਗਿਆ KABADDI ਪਾਉਣ ਦੇ ਲਈ।
ਆਓ ਲਾਡੀ ਕਹਿੰਦੇ ਘਮੂਰ ਘਾਟ ਵਾਲਾ, ਉਹ ਬਾਈ ਇੱਕ ਮੈਂ ਮੀਰਪੁਰੀਆ, ਉਹ ਨਾਲ ਪਾਲਾ, ਪਾਲੇ ਦੇ ਨਾਲ ਸੱਤੀ ਹੈ। ਉਧਰੋਂ ਕਹਿੰਦੇ ਸੱਤਾ ਸ਼ੂਟਰ ਕੈਨੇਡਾ ਦੇ ਵਿੱਚ ਬੈਠਾ ਰਾਏ ਧਰਾਣੇ ਵਾਲਾ, ਕਹਿੰਦੇ ਜਿੰਨੇ ਨੰਬਰ ਰਹਿਣਗੇ ਰਾਏ ਧਰਾਣੇ ਵਾਲੇ ਉਹਨੇ 500 ਦਾ 100 ਪਾਉਂਡ ਦੇਊਗਾ। ਉਹ ਦੂਸਰੇ ਪਾਸੇ
ਬੱਲੇ ਲਾਡੀ, ਲਾਡੀ, ਲਾਡੀ ਤੇ
ਏਕਮ।
ਬਾਈ ਬਾਉਂਸਰ ਕਿਸ ਕੰਮ ਵਾਸਤੇ ਨੇ? ਬੰਦੇ ਗਰਾਊਂਡ 'ਚ ਆਈ ਜਾਂਦੇ ਨੇ ਯਾਰ, ਬਾਉਂਸਰ ਕਿਸ? ਬਿੰਦਰੀ, ਬਿੰਦਰੀ ਬਾਉਂਸਰ ਦੜਬਾ ਆ, ਬੰਦੇ ਰੋਕੋ ਜਿਹੜੇ ਗਰਾਊਂਡ 'ਚ ਆਉਂਦੇ ਨੇ।
ਬਿੰਦਰੀ ਬਾਉਂਸਰ ਦੜਬਾ ਤੇ ਸੋਨੂ ਬਾਉਂਸਰ।
ਇਹ ਤੁਹਾਡੀ ਡਿਊਟੀ ਹੈ, ਸਖਤੀ ਨਾਲ ਇਹਨੂੰ ਡਿਊਟੀ ਨੂੰ ਨਿਭਾਓ। ਬੰਦੇ ਬਾਹਰ ਕੱਢੋ ਜਿਹੜੇ ਗਰਾਊਂਡ 'ਚ ਵਾਧੂ ਖੜੇ ਨੇ।
ਏ KABADDI, KABADDI, ਸੱਤਾ, ਸੱਤਾ ਤੇ ਕਹਿੰਦੇ ਚਰਨੀ ਰਾਏ ਧਰਾਣੇ ਵਾਲਾ ਨਾਲੇ ਇਸ਼ਾਰੇ ਕਰਦਾ ਕਿ ਹੱਟ ਪਿੱਛੇ ਮਿੱਤਰਾ, ਹੁਣ ਇਹ ਗੱਡੀਆਂ ਇੱਦਾਂ ਰੋਕਣ ਵਾਲੀਆਂ ਨਹੀਂ। ਅੱਜ ਦੇ ਦਿਨ ਦਾ ਫਾਈਨਲ ਮੈਚ ਸ਼ਾਦੀਹਾਰੀ ਦੀ ਧਰਤੀ ਹੈ, ਆਓ ਜ਼ਿਲ੍ਹਾ ਸੰਗਰੂਰ ਦੀ ਧਰਤੀ ਹੈ, ਆਓ ਮੀਤੇ ਸਰਪੰਚ ਹੋਰਾਂ ਦਾ ਮੇਲਾ ਹੈ, ਬੇਅੰਤ ਹੋਰਾਂ ਦਾ ਮੇਲਾ ਹੈ, ਭਾਲੀ ਹੋਰਾਂ ਦਾ ਮੇਲਾ, ਬਿੱਟੂ ਹੋਰਾਂ ਦਾ ਮੇਲਾ, ਪ੍ਰਕਾਸ਼ ਹੋਰਾਂ ਦਾ ਮੇਲਾ ਅੱਜ ਕਹਿੰਦੇ ਸਿਖਰਾਂ ਤੇ ਹੈ। ਆਓ ਪੈਂਦੀ ਰੇਡ ਤੇ ਕਰ ਦੋ ਸਿਰ ਤੋਂ ਉਸਤਾਦ ਜੀ।
ਉਧਰ ਸਾਡੇ ਸੁਖਚੈਨ ਤੇ ਸਤਨਾਮ ਸੱਤੇ ਵੱਲੋਂ ਜਟਾਣੇ ਵਾਲੇ ਕੁਲਵੀਰ ਦਾ ਇੱਕੋ ਜਫਾ 500 ਰੁਪਏ ਦਾ ਹੋਵੇਗਾ। ਓ ਮੀਰਪੁਰੀਆ, ਓ ਲਾਡੀ, ਓ ਮੀਰਪੁਰੀਆ ਕਹਿੰਦੇ ਸਮੇਂ ਕਰਦਾ ਹੋਇਆ ਮੁਕਾਬਲਾ। ਭੁੱਲਣ ਵਾਲੇ ਦੀ ਪਈ ਹੋਈ ਰੇਡ, ਇੱਕ ਪਾਸੇ ਮਾਨਸਾ ਵਾਲਾ, ਓ ਮਾਨਸਾ ਵਾਲਾ।
ਆਓ ਗੱਲ ਗੱਲ ਤੇ ਅੜੀ ਪਗਾਉਂਦਾ, ਲੱਗਦਾ ਮਾਨਸਾ ਬਲਦਾ, ਲੱਗਦਾ ਮਾਨਸਾ ਬਲਦਾ, ਲੱਗਦਾ ਮਾਨਸਾ ਬਲਦਾ।
ਲੱਗਦਾ ਮਾਨਸਾ
ਤੀਜੀ KABADDI.
ਧਰਮਾ ਜੀ, ਜਿਹੜੇ ਵਾਧੂ ਬੰਦੇ ਨੇ ਨਹੀਂ ਬਿਠਾ ਦੇ, ਨਹੀਂ ਫਿਰ ਇਧਰੋਂ ਵੀ ਜਾਲ ਟੁੱਟ ਗਿਆ।
ਜਾਲ ਤੇ ਫਿਰ ਆਪਾਂ ਪਹਿਲਾਂ ਤੇ ਕਹਿ ਰਹੇ ਆ ਨਾ, ਇਧਰੋਂ ਗਗਨ ਘਾਸੀ ਵਾਲਾ ਉਸਤਾਦ ਜਗਤਾਰ ਸਿੰਘ ਜੀ ਗੋਲੂ ਦੇ ਖਾੜੇ ਦੇ ਵਿੱਚ ਮਿਹਨਤ ਕਰਦਾ ਰਿਹਾ।
ਮੀਰਪੁਰੀਏ ਇੱਕ ਬੰਦੇ ਵਾਸਤੇ ਸਾਡੇ ਗਗਨ ਘਾਸੀ ਵਾਲਾ, ਸੁਖਚੈਨ ਪੰਜਾਬ ਪੁਲਿਸ, ਨੇਗੀ ਹਮਚੜੀ, ਤੋਤੀ ਰਾਤ ਰਾਣੇ ਵੱਲੋਂ 500 ਆ ਲੈ ਜਾਓ ਜੀ ਸ਼ੇਰਾ ਜੀ, 500 ਰੁਪਇਆ ਇੱਕ ਬੰਦੇ ਵਾਸਤੇ ਬਾਈ।
ਧੱਕ ਪੈ ਰਹੀ ਹੈ, ਮੇਲਾ ਸ਼ਾਦੀ ਹਰੀ ਦਾ ਚੱਲਦਾ ਏ।
ਸਾਡਾ ਕੁਲਦੀਪ ਸ਼ਰਮਾ ਰਾਤ ਰਾਣੇ ਵਾਲਾ, ਸਾਰੇ ਭਰਾਵਾਂ ਵੱਲੋਂ ਗਗਨ ਕਹਿੰਦਾ ਵੀ ਇਹ ਮਾਇਆ ਦੇ ਗੱਫੇ ਨੇ। ਮੈਂ ਸ਼ੁਰੂ ਕਰਾਓ ਜੀ।
ਵਾਹ ਜੀ ਵਾਹ, ਕੁਲਦੀਪ ਸ਼ਰਮਾ ਸਾਡਾ ਵੀਰ।
ਚਰਨੀ ਮੈਂ ਸ਼ੁਰੂ ਕਰ ਦੋ ਪੁੱਤ।
ਰਾਏ ਧਰਾਣੇ ਵਾਲਾ ਓਮੇ ਸ਼ੰਕਰ ਵਰਗਿਆਂ ਦਾ ਪਿੰਡ ਹੈ, ਕੁਲਦੀਪ ਹੋਰਾਂ ਦਾ ਪਿੰਡ ਹੈ, ਪ੍ਰੇਮ ਹੋਰਾਂ ਦਾ ਪਿੰਡ ਹੈ।
ਸਿਕੰਦਰ ਆ ਗਿਆ KABADDI ਪਾਉਣ ਦੇ ਲਈ। ਆਓ ਚੜ੍ਹਾਈ ਕਰਕੇ ਸਿਕੰਦਰ ਆ ਗਿਆ, ਕਹਿੰਦੇ ਜਹਿਲਮ ਨੂੰ ਪਾਰ ਕਰਕੇ ਸਿਕੰਦਰ ਅੱਗੇ ਵੱਲ ਵੱਧ ਗਿਆ। ਹੁਣ ਕਿਹੜਾ ਪੋਰਸ ਬਣ ਕੇ ਟੱਕਰੂਗਾ ਇਹ ਸਮਾਂ ਦੱਸੂਗਾ। ਆਓ ਸਾਹਮਣੇ ਗੁਰਪ੍ਰੀਤ ਮੁਕਾਬਲਾ ਕਰਦਾ ਹੋਇਆ, ਪਰ ਨੰਬਰ ਕਿਹੜਾ ਸਿਕੰਦਰ ਦੇ ਹਿੱਸੇ ਹੈ। ਨੰਬਰ ਕਹਿੰਦੇ ਕਿਹੜਾ ਹੈ ਇਹ ਜੁੜਦਾ ਹੋਇਆ ਇਸ ਸਮੇਂ ਰੇਡਰ ਦੇ ਵਾਸਤੇ ਸਾਡਾ ਗਗਨ ਘਾਸੀ ਵਾਲਾ, ਸੁਖਚੈਨ ਪੰਜਾਬ ਪੁਲਿਸ, ਕੁਲਦੀਪ ਸ਼ਰਮਾ, ਤੋਤੀ ਰਾਤ ਰਹਿਣਾ, ਨੇਗੀ ਹੋਰੀ, ਸਾਰੇ ਭਰਾ ਵੱਡੇ ਮਾਣ ਕਰਦੇ ਨੇ। ਦਰਸ਼ਨ ਸਿੰਘ ਜੀ ਐਸਆਈ ਔਰ ਕੁਲਦੀਪ ਸ਼ਰਮਾ ਸਾਡਾ ਪ੍ਰਸਿੱਧ ਖਿਡਾਰੀ, ਸਾਰੇ ਵੀਰਾਂ ਦਾ ਧੰਨਵਾਦ ਹੈ। ਜਟਾਣੇ ਵਾਲਾ ਕੁਲਵੀਰ ਹੈ, ਸੱਤਾ ਕਹਿੰਦਾ, ਸੁਖਚੈਨ ਕਹਿੰਦਾ ਵੀ ਇੱਕੋ ਜਫਾ 500 ਦਾ ਜਟਾਣੇ ਵਾਲੇ ਕੁਲਵੀਰ ਦਾ। ਆਓ ਸਾਹਮਣੇ ਮੀਰਪੁਰੀਆ,
ਆਓ ਸਾਹਮਣੇ ਮੀਰਪੁਰੀਆ, ਉਧਰੋਂ ਗੁਰਜੀਤ ਸਿੰਘ ਜੀ ਫੌਜੀ ਸਾਹਿਬ, ਉਹ ਵੀ ਖਿਡਾਰੀਆਂ ਦਾ ਮਾਣ ਕਰਦੇ ਆ। ਆਓ ਸੁਖਚੈਨ ਸਿੰਘ ਜੀ ਪੰਜਾਬ ਪੁਲਿਸ, ਆਓ ਦਰਸ਼ਨ ਸਿੰਘ ਜੀ, ਆਓ ਸਾਡੇ ਗਗਨ ਕਾਸੀਵਾਲ, ਇਹਨਾਂ ਵੱਲੋਂ ਵੱਡੇ ਮਾਣ ਨੇ। ਉਧਰੋਂ ਮੀਤਾ ਸਰਪੰਚ ਖੜਾ, ਅੱਜ ਮੇਲਾ ਵੱਡਾ ਬਣ ਗਿਆ ਭਰਾ ਜੀ, ਸਰਪੰਚ ਸਾਹਿਬ ਮੇਲਾ ਬਣ ਗਿਆ, ਪਰ ਥੋੜਾ ਲੇਟ ਹੈ। ਆਓ ਚਰਨੀ ਕਹਿੰਦੇ ਰਾਏ ਧਰਾਣੇ ਵਾਲਾ ਮੈਦਾਨ ਦੇ ਵਿੱਚ ਅੱਗੇ ਵੱਲ ਵਧਦਾ ਹੋਇਆ। ਇੱਕ ਪਾਸੇ ਕਹਿੰਦੇ ਭੁੱਲਣ ਪਿੰਡ ਦਾ ਕਰਮੀ, ਉਹ ਕਰਮੀ, ਉਹ ਕਰਮੀ, KABADDI KABADDI KABADDI
ਭੁੱਲਣ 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 ਭੁੱਲਣ, ਕਰਮੀ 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 ਕਰਮੀ
KABADDI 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 KABADDI
ਕਰਮੀ ਭੁੱਲਣ ਵਾਲਾ।
ਹਾਏ ਹਾਏ,
500 ਰੁਪਏ ਕਰਮੀ ਦੇ ਵਾਸਤੇ ਗਗਨ ਘਾਸੀ ਵਾਲਾ, ਸੁਖਚੈਨ ਪੰਜਾਬ ਪੁਲਿਸ, ਕੁਲਦੀਪ ਸ਼ਰਮਾ ਰਾਤ ਰਹਿਣਾ, ਨੇਗੀ ਹਮਚੜੀ, ਸਰਦਾਰ ਦਰਸ਼ਨ ਸਿੰਘ ਜੀ ਐਸਆਈ, ਸਾਰੇ ਭਰਾਵਾਂ ਵੱਲੋਂ ਗਗਨ ਕਹਿੰਦਾ ਵੀ ਇਹ ਮਾਣ ਹੈ ਇਹਨਾਂ ਖਿਡਾਰੀਆਂ ਦੇ ਲਈ। KABADDI ਪੈ ਰਹੀ ਹੈ, ਲਾਡੀ ਘਮੂਰ ਘਾਟ ਵਾਲਾ ਵਧਿਆ ਹੈ।
ਲਾਡੀ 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 ਤੇ ਕੁਲਵੀਰ, ਓ ਕੁਲਵੀਰ, KABADDI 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 KABADDI. ਓ ਲਾਡੀ ਦੀ ਖੇਡ ਕਿਹਨੂੰ ਕਿਹਨੂੰ ਵਧੀਆ ਲੱਗੀ ਹੈ? ਤਾੜੀਆਂ। ਆਓ ਤਾੜੀਆਂ ਵੱਜ ਗਈਆਂ, ਸਰਪੰਚ ਸਾਹਿਬ ਰੁਮਾਲ ਘੁੰਮ ਗਏ। ਅੱਜ ਸ਼ਾਦੀ ਹਰੀ ਦਾ ਮੇਲਾ ਹੈ, ਸ਼ਾਦੀ ਹਰੀ ਦਾ ਮੇਲਾ ਹੈ। ਉਧਰੋਂ ਗੁਰਜੀਤ ਸਿੰਘ ਜੀ ਫੌਜੀ ਸਾਹਿਬ ਬੈਠੇ ਆ। ਆਓ KABADDI ਕਹਿੰਦੇ ਚਰਨੀ ਕਲੇਰ ਦੀ ਭੈਣ ਜਾ ਰਹੀ ਹੈ।
ਸਾਡੇ ਲੀਲਾ ਸੇਠ ਜੀ ਵੱਲੋਂ ਵੀ ਕਰਮੀ ਦੇ ਲਈ 200 ਰੁਪਏ ਦੇ ਮਾਨ ਸਨਮਾਨ ਹੈ। ਸਾਬਕਾ ਖਜ਼ਾਨਚੀ ਨੇ, ਬਹੁਤ ਬਹੁਤ ਧੰਨਵਾਦ। ਉਧਰਲੇ ਪਾਸੇ ਪੁੱਜਦਾ ਕਰ ਦਿਓ ਜੀ। ਆਓ ਸਾਹਮਣੇ ਚਰਨੀ ਗੁੱਡੂ ਵੀ ਪੁੱਜਾ ਹੋਇਆ ਅੱਜ ਪੁੱਤ ਦੀ ਖੇਡ ਦੇਖਣ ਦੇ ਵਾਸਤੇ।
ਨਾ ਰੇਡਰ ਦਾ ਵਿਜੇ ਭਾਦਸੋਂ ਵਾਲਾ ਅਗਲੀ KABADDI ਪਾ ਰਿਹਾ ਹੈ। ਸਾਦੀ ਹਰੀ ਦੇ KABADDI ਕੱਪ ਦਾ ਫਾਈਨਲ ਹੈ। 11-11 ਹਜ਼ਾਰ ਬੈਸਟ ਜਾਫੀ ਨੂੰ ਮੀਤੇ ਸਰਪੰਚ ਹੋਰਾਂ ਨੂੰ ਮੁਬਾਰਕਬਾਦ ਹੈ, ਬੇਅੰਤ ਹੋਰਾਂ ਨੂੰ ਮੁਬਾਰਕਬਾਦ ਹੈ, ਸਾਡੇ ਭਰਾਵਾਂ ਨੂੰ, ਜੱਗੀ ਹੋਰਾਂ ਨੂੰ, ਕੁਲਦੀਪ ਹੋਰਾਂ ਨੂੰ, ਮੱਲੀ ਹੋਰਾਂ ਨੂੰ। ਲਓ ਇਧਰਲੇ ਪਾਸੇ ਕਹਿੰਦੇ ਮੀਰਪੁਰੀਆ ਇੱਕ ਪਾਸੇ, ਆਹ ਦੂਜੇ ਪਾਸੇ ਵਿਜੇ ਭਾਦਸੋਂ ਵਾਲਾ। ਹੋ ਗਿਆ ਮੁਕਾਬਲਾ, ਘੇਰਦਾ ਹੋਇਆ ਸੱਜੇ ਖੱਬਿਓਂ, ਆਹ ਹਲਕੀ ਕੀ ਡੋਈ ਦਿੰਦਾ ਹੈ ਨੌਜਵਾਨ ਵਿਜੇ ਭਾਦਸੋਂ ਵਾਲਾ। ਨੰਬਰ ਜਾਫੀ ਦਾ ਨੰਬਰ ਕਹਿੰਦੇ ਮੀਰਪੁਰੀਆ ਏਕਮ ਦਾ। ਗਗਨ ਵੱਲੋਂ 500 ਜਾਫੀ ਦੇ ਵਾਸਤੇ। ਲੈ ਵੀ ਸ਼ੇਰੇ, ਅੱਜ ਪੈਸੇ ਫੜ ਲਓ ਬਈ ਰਾਤ
ਭਾਈ ਮੈਚ ਹੋ ਜਾਣ ਦੇ ਯਾਰ। ਆਹ ਮੈਦਾਨ ਦੇ ਵਿੱਚ ਕਹਿੰਦੇ ਸਿਕੰਦਰ ਤੇ
ਓ ਬੱਲੇ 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 ਸਿਕੰਦਰ,
ਆਓ ਸਿਕੰਦਰ ਕਹਿੰਦੇ ਰੱਜੀ ਤੋਂ ਨੰਬਰ ਲੈ ਕੇ।
ਸਾਡਾ ਗਗਨ ਘਾਸੀ ਵਾਲਾ, ਨੇਗੀ ਹਾਮ ਚਿੜੀ ਸੁਖਚੈਨ ਪੰਜਾਬ ਪੁਲਿਸ ਔਰ ਨੰਬਰਦਾਰ ਭੀਖੀ ਵਾਲਾ ਤੋਤੀ ਰਾਤ ਰਾਣਾ ਪ੍ਰੀਤ ਨੰਬਰਦਾਰ ਭੀਖੀ, ਉਹਦੇ ਗਰੁੱਪ ਦੇ ਸਾਰੇ ਸਾਥੀ ਨੇ। ਕੁਲਦੀਪ ਸ਼ਰਮੇ ਹੋਰੀ ਅੱਜ ਮਾਣ ਕਰਦੇ ਨੇ ਖਿਡਾਰੀਆਂ ਦਾ, ਬਹੁਤ ਬਹੁਤ ਧੰਨਵਾਦ ਹੈ। KABADDI ਪਾਉਣ ਦੇ ਲਈ ਲਾਡੀ ਵਧਿਆ ਹੋਇਆ ਹੈ। ਦੜਬਾ ਦੀ ਖੇਡ ਕਲੱਬ ਲਈ ਕਬੱਡੀਆਂ ਪਾਈਆਂ ਨੇ, ਸ਼ਹੀਦ ਬਚਨ ਸਿੰਘ ਕਲੱਬ ਦੇ ਲਈ ਪੰਜਾਬ ਦੇ KABADDI ਕੱਪਾਂ ਦੇ 10 ਗੱਭਰੂ ਨੇ ਬੱਲੇ ਬੱਲੇ।
ਵਾਹ ਜੀ ਵਾਹ। ਮੀਤਾ ਸਰਪੰਚ ਬੇਅੰਤ ਪ੍ਰਧਾਨ ਜੀ ਕਹਿੰਦੇ ਹਰੇਕ ਜੱਫਾ 500 ਦਾ ਰਾਏਧਰਾਣੇ ਵਾਲਿਆਂ ਦਾ, ਤੇ ਗੁਰਜੀਤ ਫੌਜੀ ਜੀ ਤੁਹਾਡੇ ਵੱਲੋਂ ਵੀ ਹਰੇਕ ਜੱਫਾ 500 ਦਾ। ਆਓ 500 ਕਹਿੰਦੇ ਬੇਅੰਤ ਪ੍ਰਧਾਨ ਜੀ।
ਓ ਬੱਲੇ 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 ਬੱਲੇ, ਉਧਰਲੇ ਪਾਸੇ ਚਰਨੀ ਫੜਿਆ ਗਿਆ, ਚਰਨੀ ਫੜਿਆ ਗਿਆ, ਚਰਨੀ ਫੜਿਆ ਗਿਆ। ਉਧਰਲੇ ਪਾਸੇ ਗੁਰਪ੍ਰੀਤ, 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 ਓ ਗੁਰਪ੍ਰੀਤ ਢਾਹ ਕੇ ਹਿੱਕ ਦੇ ਉੱਤੇ ਬੈਠਾ, ਓ ਗੁਰਪ੍ਰੀਤ ਢਾਹ ਕੇ ਹਿੱਕ ਦੇ ਉੱਤੇ ਬੈਠਾ। ਭੁੱਲਣ ਵਾਲਾ, ਭੁੱਲਣ ਵਾਲਾ, ਭੁੱਲਣ ਵਾਲਾ, ਭੁੱਲਣ ਵਾਲਾ,
ਕਿਆ ਭੁੱਲਣ ਵਾਲਾ, ਭੁੱਲਣ ਵਾਲਾ ਜੱਫਾ ਲਾ ਗਿਆ। ਤੇ ਇਧਰੋਂ ਆਓ 500 ਰੁਪਿਆ ਸਾਡੇ ਬਾਈ ਸੁਖਚੈਨ ਸਿੰਘ ਜੀ ਪੰਜਾਬ ਪੁਲਿਸ ਤੇ ਸਾਡੇ ਭਰਾ ਗਗਨ ਘਾਸੀ ਵਾਲਾ ਦੀ ਨਗਦੋ ਨਗਦ। ਉਹ ਕੋਈ ਧਾਰ ਨਹੀਂ, ਕੋਈ ਧਾਰ ਨਹੀਂ। ਆਓ ਦਰਸ਼ਨ ਸਿੰਘ ਜੀ, ਆਓ ਮੈਦਾਨ ਦੇ ਵਿੱਚ ਕਹਿੰਦੇ ਲਾਡੀ ਘਮੂਰ ਘਾਟੀਆ
ਵਾਲਾ KABADDI ਪਾ ਰਿਹਾ ਹੈ। ਦੜਵਾ ਦੀ ਟੀਮ ਦਾ ਖਿਡਾਰੀ ਦੜਵਾ ਲਈ ਖੇਡਿਆ, ਪ੍ਰਧਾਨ ਗੁਰਮੇਲ ਦੀ ਟੀਮ ਲਈ ਖੇਡਿਆ। ਆਓ ਸਾਹਮਣੇ ਕਹਿੰਦੇ ਜਟਾਣਾ, ਆਓ ਕੁਲਵੀਰ ਜਟਾਣਾ, ਇੱਕ ਮੀਰਪੁਰੀਆ, ਆਓ ਮੀਰਪੁਰੀਆ, ਆਓ ਮੀਰਪੁਰੀਆ, ਆਓ ਮੀਰਪੁਰੀਆ,
ਆਓ ਮੀਰਪੁਰੀਆ, ਮੀਰਪੁਰੀਆ। ਓ ਦਰਸ਼ਕ ਵੀਰੋ, ਕਿੰਨਾ ਕੁ ਨਜ਼ਾਰਾ ਆਉਂਦਾ, ਰੌਲਾ ਰੱਪਾ।
ਮੀਰਪੁਰੀਏ ਦੇ ਵਾਸਤੇ 500 ਸਾਡਾ ਗਗਨ ਘਾਸੀ ਵਾਲਾ, ਨਾਲ ਸੁਖਚੈਨ ਪੰਜਾਬ ਪੁਲਿਸ, ਨਾਲ ਤੋਤੀ ਰਾਤ ਰਹਿਣਾ।
ਬੇਅੰਤ ਪ੍ਰਧਾਨ ਜੀ ਵੱਲੋਂ ਵੀ ਔਰ ਸਾਡੇ ਏਕਮ ਦੇ ਲਈ 500 ਦਾ ਮਾਣ ਆ ਗਿਆ ਸਾਡੇ ਬੇਅੰਤ ਪ੍ਰਧਾਨ ਦੇ ਵੱਲੋਂ। ਆਓ ਸਾਹਮਣੇ ਕਹਿੰਦੇ ਓ ਚਰਨੀ, ਚਰਨੀ, ਚਰਨੀ ਤੇ ਚਰਨੀ ਤੇ
ਚਰਨੀ ਤੇ ਕਰਮੀ,
ਕਰਮੀ, ਚਰਨੀ ਤੇ ਕਰਮੀ, ਚਰਨੀ ਤੇ ਕਰਮੀ।
ਦਰਸ਼ਨ ਸਿੰਘ ਜੀ ਇੰਚਾਰਜ ਕੌਰੀਆਂ, ਸੁਖਚੈਨ ਸਿੰਘ ਜੀ ਹੌਲਦਾਰ, ਗਗਨ ਘਾਸੀ ਵਾਲਾ, ਨੇਗੀ ਹਾਮਚੜੀ ਔਰ ਸਾਡਾ ਪ੍ਰੀਤ ਨੰਬਰਦਾਰ ਗਰੁੱਪ ਭੀਖੀ ਤੇ ਨਾਲ ਕੁਲਦੀਪ ਸ਼ਰਮਾ, ਸਾਰੇ ਭਰਾਵਾਂ ਵੱਲੋਂ ਤੋਤੀ ਰਾਤ ਰਹਿਣਾ, ਸਾਰਿਆਂ ਵੱਲੋਂ ਇਮਾਨ ਦਿੱਤੇ ਜਾ ਰਹੇ ਨੇ।
ਤੇ 500 ਰੁਪਇਆ ਬੇਅੰਤ ਪ੍ਰਧਾਨ ਵੱਲੋਂ ਚਰਨਜੀਤ ਦੇ ਬਈ ਲਿਆ ਗਿਆ। ਲੈ ਵੀ ਚਰਨੀ, ਬੇਅੰਤ ਪ੍ਰਧਾਨ ਵੱਲੋਂ 500 ਹੈ। ਉਹ ਸਾਹਮਣੇ
ਬੱਲੇ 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 ਬੱਲੇ
ਏਕਮ ਮੀਰਪੁਰੀਆ,
ਮੀਰਪੁਰੀਏ ਦੇ ਲਈ ਵੀ 500। ਗਗਨ ਕਹਿੰਦਾ ਵੀ ਮੀਰਪੁਰੀਏ ਦੇ ਲਈ ਵੀ 500 ਹੈ ਸਾਰੇ ਗਰੁੱਪ ਵੱਲੋਂ। ਲਓ KABADDI ਪੈ ਰਹੀ ਹੈ ਇਧਰਲੇ ਪਾਸੇ ਸਿਕੰਦਰ ਕਹਿੰਦੇ ਮਾੜੀ ਵਾਲਾ, ਅਮਰਤ ਚੀਮੇ ਅਮਰੀਕਾ ਵਾਲੇ ਦੇ ਇਲਾਕੇ ਦਾ ਖਿਡਾਰੀ ਹੈ।
ਇਹ ਜੱਫਾ ਜਿੱਧਰ ਮਰਜ਼ੀ ਲੱਗੇ, ਉਹ ਮੀਤਾ ਸਰਪੰਚ ਤੇ ਬੇਅੰਤ ਕਹਿੰਦੇ 500।
ਕਰਮੀ, ਕਿਆ ਬਾਤ ਹੈ
ਕਰਮੀ, ਕਰਮੀ, ਕਿਆ ਬਾਤ ਹੈ ਉਹ ਮਿੱਤਰਾ, ਕਿਆ ਬਾਤ ਹੈ। ਪਰ ਸਿਕੰਦਰ ਨੰਬਰ ਜੋੜ ਗਿਆ। ਬੇਅੰਤ ਪ੍ਰਧਾਨ ਮੀਤਾ ਸਰਪੰਚ ਕਹਿੰਦਾ ਜਿਹੜੇ ਪਾਸੇ ਮਰਜ਼ੀ ਜੱਫਾ ਲੱਗੇ 500 ਦੇਵਾਂਗੇ, 500 ਦੇਵਾਂਗੇ, 500 ਦੇਵਾਂਗੇ। ਉਹ ਸ਼ਾਦੀ ਹਰੀ ਦਾ ਮੇਲਾ ਲੁੱਟ ਲੋ ਜੀ ਤਾਂ ਲੁੱਟਿਆ ਜਾਂਦਾ।
ਬੱਲੇ
ਏਕਮ, ਏਕਮ ਲੁੱਟੋ ਲਾਡੀ ਇਹ ਆ ਇਹ ਆ।
ਲਾਡੀ
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਗੱਲ ਨਹੀਂ ਏਕਮਾ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਆ ਬੰਦੇ ਬਿਠਾ ਦਿਓ ਜੀ।
ਤਸਵੀਰ ਠੰਡੀ ਰੱਖਿਆ ਕਰੋ, ਤਸਵੀਰ ਠੰਡੀ ਰੱਖਿਆ ਕਰੋ, ਚੱਲਦਾ ਰਹਿੰਦਾ।
ਇੱਕ ਮਿੰਟ ਧਰਮਾ ਜੀ। Banga boot house Jain market Patran 15 pro ਸ਼ੀਨੇ ਨੂੰ ਦਿੱਤਾ ਜਾਊਗਾ। ਕੀ ਬਾਤ ਹੈ। ਲਓ ਇਧਰਲੇ ਪਾਸੇ ਬੱਲੇ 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 ਗੁਰਪ੍ਰੀਤ, ਪੱਕਾ ਹੀ ਇਲਾਜ ਕਰ ਦਿੱਤਾ ਕਹਿੰਦੇ ਗੁਰਪ੍ਰੀਤ ਨੇ। ਉਹ ਪੱਕਾ ਹੀ ਇਲਾਜ ਕਰ ਦਿੱਤਾ ਗੁਰਪ੍ਰੀਤ ਨੇ। ਉਹ ਗੁਰਪ੍ਰੀਤ ਹੈ, ਉਹ ਭੁੱਲਣ ਵਾਲਾ ਹੈ, ਉਹ ਕਹਿੰਦੇ ਹੰਦੇ ਦੂਰ ਕੀਤੇ ਹੋਏ ਨੇ। ਉਹ ਫਾਈਨਲ ਹੈ, ਉਹ ਚਰਨੀ ਡੱਕਿਆ ਪਿਆ ਹੈ।
ਆਹ ਚਰਨੀ ਡੱਕਿਆ ਪਿਆ ਏ ਆ ਏ ਆ ਏ ਆ। ਗੁਰਪ੍ਰੀਤ ਦੇ ਐਕਸ਼ਨ ਇਹ ਮਾਹੀ ਜੀ, ਬੇਅੰਤ ਪ੍ਰਧਾਨ ਜੀ ਤੇ ਮੀਤਾ ਸਰਪੰਚ ਕਹਿੰਦੇ ਲੋਕਾਂ ਦਾ ਇਹ ਰੱਬ ਵਰਗੇ ਦਰਸ਼ਕਾਂ ਦਾ ਧੰਨਵਾਦ ਕਰਦੇ ਹੋ।
ਬਾਤ ਹੈ।
ਉਹ ਜਿਹੜੇ ਹੁਣ ਤੱਕ ਖੜੇ ਨੇ, ਜਿਹੜੇ ਹੁਣ ਤੱਕ ਖੜੇ ਨੇ, ਉਹਨਾਂ ਦਾ ਧੰਨਵਾਦ ਕਰਦੇ ਹੋ। ਆਹ ਵਾਸਤੇ ਰਹੋ ਰਹਿਣ ਮੇਲੇ।
ਆ ਬਹਿ ਜਾਓ ਧਰਮਾ ਜੀ ਇੱਕ ਮਿੰਟ, ਆਹ ਬੰਦੇ ਬਿਠਾਓ ਯਾਰ ਕੀ ਫਾਇਦਾ ਹੈਗਾ?
ਬਾਈ, ਭਰਾ ਮੇਰੇ ਬਹਿ ਜਾਓ ਯਾਰ, ਬਹਿ ਜਾਓ ਯਾਰ, ਬਹਿ ਜਾਓ ਬਹਿ ਜਾਓ ਯਾਰ, ਬਿਨਾਂ ਬ੍ਰੇਕੋ ਗੱਡੀਆਂ ਥੋੜਾ
ਆ ਬੈਠੋ ਸਾਰੇ, ਐਵੇਂ ਰੌਲਾ ਪਾਉਣ ਦਾ ਵੀ ਕੋਈ ਫਾਇਦਾ ਨਹੀਂ ਹੈ, ਦੇਖਣ ਵਾਲਿਆਂ ਨੂੰ ਕੋਈ ਸਵਾਦ ਹੀ ਨਹੀਂ ਆਉਂਦਾ। ਮੇਰੀ ਬੇਨਤੀ ਵਾਧੂ ਕੇ ਖੜੇ ਗਰਾਊਂਡ 'ਚ।
ਆਏ ਹਾਏ ਹਾਏ, ਹਰ ਜੱਫੇ ਦਾ 500 ਗਗਨ ਕਾਸੀ ਵਾਲਾ ਕਹਿੰਦਾ। ਤੇ
ਮੀਰਪੁਰੀਆ, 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 ਮੀਰਪੁਰੀਆ,
ਮੀਰਪੁਰੀਆ, ਮੀਰਪੁਰੀਆ,
ਬੱਲੇ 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 ਬੱਲੇ।
ਬੱਲੇ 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 ਬੱਲੇ, ਹਾਓ ਕਿਆ ਬਾਤ ਹੈ।
ਕੀ ਬਾਤ ਹੈ,
ਉਹ ਸੰਗਤੇ ਖੁਸ਼ ਹੋ।
ਸਿਰ ਕੱਢਵੇਂ ਰਿਕਾਰਡ ਪੈਦਾ ਕੀਤੇ ਹੋਏ ਐ।
ਆਓ ਸਿਰ ਕੱਢ ਮੇਰੇ ਰਿਕਾਰਡ ਬੇਅੰਤ ਪ੍ਰਧਾਨ ਤੇ ਮੀਤੇ ਸਰਪੰਚ ਵੱਲੋਂ 500। ਆਓ ਸਾਡੇ ਗਗਨ ਸਾਡਾ ਵੀਰ ਘਾਸੀ ਵਾਲਾ, ਸੁਖਚੈਨ ਪੰਜਾਬ ਪੁਲਿਸ ਨੇਗੀ ਜੀ, ਇਹਨਾਂ ਦੇ ਵੱਲੋਂ ਵੀ 500। ਕਹਿੰਦੇ ਮੀਰਪੁਰੀਏ ਆਓ ਏਕਮ ਦੇ ਲਈ ਆ ਗਿਆ।
ਮੀਰਪੁਰੀਏ ਨੂੰ ਗਗਨ ਕਹਿੰਦਾ ਘਾਸੀ ਵਾਲੀਆ ਸਾਰੇ ਗਰੁੱਪ ਵੱਲੋਂ 500 ਹਰ ਜੱਫੇ ਤੇ।
ਬਾਈ ਖੜ ਜਾਓ, ਖੜ ਜਾਓ, ਇੱਕ ਮਿੰਟ ਮੈਚ ਰੋਕ ਲਓ ਬਾਈ। ਪਹਿਲਾ ਸਾਈਡ
ਜਕਸਰ ਇੰਗਲੈਂਡ ਵੱਲੋਂ ਸ਼ੀਨੇ ਦੇ ਲਈ ਵੱਡਾ ਐਲਾਨ ਹੋਣ ਲੱਗਾ ਵੀ ਸ਼ੀਨੇ ਨੂੰ ਸਿਕੰਦਰ ਖਾਨ ਕਹਿੰਦਾ ਵੀ ਮੋਟਰਸਾਈਕਲ ਦਿੱਤਾ ਜਾਵੇਗਾ ਸ਼ੀਨੇ ਸਾਦੀ ਹਰੀ ਵਾਲੇ ਨੂੰ। ਬਹੁਤ ਬਹੁਤ ਮੁਬਾਰਕਾਂ ਨੇ, ਭਰਾਵਾਂ ਦਾ ਧੰਨਵਾਦ ਹੈ। ਲਓ KABADDI ਪੈ ਰਹੀ ਹੈ ਸਿਕੰਦਰ ਮਾੜੀ ਵਾਲਾ, ਸਿਕੰਦਰ ਮੋਗੇ ਵਾਲਾ ਸਿਕੰਦਰ KABADDI ਪਾ ਰਿਹਾ ਹੈ। ਉਧਰਲੇ ਪਾਸੇ ਰੱਜੀ ਭੁੱਲਣ ਹੈ। ਔਰ ਗਗਨ ਕਹਿੰਦਾ ਵੀ ਹਰ ਜੱਫਾ 500 ਦਾ। ਲਓ ਸਿਕੰਦਰ,
ਏ ਗਗਨ ਘਾਸੀ ਵਾਲਾ ਕਹਿੰਦਾ ਹਰ ਜੱਫਾ 500 ਦਾ ਹੈ। ਮੀਤਾ ਸਰਪੰਚ ਬੇਅੰਤ ਪ੍ਰਧਾਨ ਕਹਿੰਦੇ ਦੋਨੇ ਪਾਸੇ ਜੱਫਾ ਲੱਗੇ ਤੇ 500 ਹੋਵੇਗਾ।
ਜਿੰਨਾ ਰਸ ਬਾਹਰ ਹੈ ਓਨੀ ਗਰਾਊਂਡ ਦੇ ਵਿੱਚ ਹੈ, ਜਿੰਨਾ ਰਸ ਤੁਹਾਡੀਆਂ ਸਟੇਜਾਂ ਤੇ ਉਨੀ ਗਰਾਊਂਡ 'ਚ ਹੈ।
ਵਾਹ, ਜਗਦੀਪ ਜੱਗੀ ਚੇਅਰਮੈਨ ਤੇ ਪਾਲੀ ਖਜ਼ਾਨਚੀ, ਉਹ ਸਾਰਿਆਂ ਵੱਲੋਂ
ਓ ਬੱਲੇ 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 ਮੀਰਪੁਰੀਆ ਮੀਰਪੁਰੀਆ ਮੀਰਪੁਰੀਆ। ਆਹ ਚੰਦਰੀਵਾਲ ਦਾ ਝਾਫਾ ਬਣਿਆ ਹੋਇਆ ਕਹਿੰਦੇ ਅੱਜ ਏਕਮ ਮੀਰਪੁਰੀਆ, ਏਕਮ ਮੀਰਪੁਰੀਆ, ਸਾਰੇ ਰਾਹ ਬੰਦ ਕੀਤੇ ਹੋਏ ਨੇ, ਸਾਰੇ ਰਾਹ ਬੰਦ ਕੀਤੇ ਹੋਏ ਨੇ।
ਹੋ ਸਾਰੇ ਰਾਹ ਬੰਦ ਕੀਤੇ ਹੋਏ ਨੇ, ਸਾਰੇ ਰਾਹ ਬੰਦ ਕੀਤੇ ਹੋਏ ਨੇ। ਹੋ ਦਰਸ਼ਕ ਵੀਰੋ, ਆਇਆ ਸਵਾਦ ਇੱਕ ਵਾਰੀ ਤਾੜੀ।
ਮੈਚ ਸਮਾਪਤ।
ਲੈ ਵੀ ਏਕਮ
ਸਾਰੇ ਦਰਸ਼ਕਾਂ ਦਾ ਸਰਪੰਚ ਸਾਹਿਬ ਵੱਲੋਂ ਬਹੁਤ ਬਹੁਤ ਧੰਨਵਾਦ। ਸਾਡੇ ਹਰਮੀਤ ਮੀਤਾ ਜੀ ਮੇਰੇ ਛੋਟੇ ਵੀਰ ਨੇ, ਉਹਨਾਂ ਵੱਲੋਂ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ।
ਸਾਰੀ।
ਅੱਜ ਦੇ ਕੱਪ ਦਾ ਬੈਸਟ ਸਟਾਪਰ ਇੱਕ ਮੈਂ ਮੇਰੇ ਖਿਆਲ ਦੇ ਵਿੱਚ ਇੱਕ ਮੀਰਪੁਰੀ ਹੈ।
ਸੋ ਆਓ ਜੀ ਲੱਖਾ ਸ਼ਾਦੀ ਹਰੀ ਜੀ,
ਜਾਫੀ ਆ ਜਿਹੜਾ ਜਾਫੀ ਮੀਰਪੁਰੀਆ ਇੱਕ ਮੈਚ ਦੇ ਕਬੱਡੀ ਕੱਪ ਦਾ ਬੈਸਟ ਜਾਫੀ,
ਲੱਖਾ ਸ਼ਾਦੀ ਹਰੀ ਜੀ।
Best raider
ਹਾਂ ਜੀ ਲੱਖਾ ਜੀ, ਬਹੁਤ ਬਹੁਤ ਧੰਨਵਾਦ ਸੰਗਤ ਦਾ। ਕੋਈ ਬੋਲਦਿਆਂ ਤੋਂ ਮਾੜੀ ਮੋਟੀ ਉੱਚੀ ਨੀਵੀਂ ਗੱਲ ਰਹਿ ਗਈ ਹੋਵੇ ਤਾਂ ਮਾਫੀ ਚਾਹੁੰਦੇ ਆ।
Ladi Ghamur Ghat ਵਾਲਾ best stop raider, Ladi Ghamur Ghat best raider
ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ।
ਤੇ ਏਕਮ ਮੀਰਪੁਰੀਆ ਬੈਸਟ ਸਟਾਪਰ।
ਬੈਸਟ ਜਾਫੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮੁਬਾਰਕਾਂ ਸਾਰਿਆਂ ਨੂੰ। ਰੱਬ ਰੂਪੀ ਸੰਗਤ ਦਾ ਦਿਲੋਂ ਧੰਨਵਾਦ ਹੈ ਜਿਨ੍ਹਾਂ ਨੇ ਬਹੁਤ ਵੱਡਾ ਸਹਿਯੋਗ ਦਿੱਤਾ ਸਾਰੀ ਸੰਗਤ।